ਭੁਲੱਥ ਕਸਬੇ 'ਚ ਭਾਵੇਂ ਜਿਹੜੇ ਲੋਕੀ ਰਹਿੰਦੇ, ਉਹ ਤਾਂ ਚਲੋ ਭੁਲੱਥ ਦੀ ਪਾਰਕਿੰਗ ਤਾਂ ਵਰਤਣਗੇ, ਪਲੱਸ ਜਿਹੜੇ ਪਿੰਡਾਂ ਤੋਂ ਆਸੇ-ਪਾਸਿਓਂ ਆਉਂਦੇ ਆ ਇੱਥੇ ਸ਼ਾਪਿੰਗ ਕਰਨ, ਖਰੀਦਦਾਰੀ ਕਰਨ, ਉਹਨਾਂ ਲਈ ਬਹੁਤ ਵੱਡੀ ਸਹੂਲਤ ਆ। ਆਪਾਂ ਗੱਡੀ ਹਰ ਇੱਕ ਬੰਦਾ ਵਰਤਦਾ, ਉਹਨੇ ਕਿਤੇ ਤੇ ਖੜੀ ਕਰਨੀ ਤੇ ਉਹਦੀ ਮਜਬੂਰੀ ਹੋ ਜਾਂਦੀ ਸੀ ਸੜਕ ਤੇ ਖੜੀ ਕਰਨੀ। ਸੜਕ ਤੇ ਖੜੀ ਕਰਨ ਨਾਲ ਪਿੱਛੇ ਜਾਮ ਲੱਗ ਜਾਂਦਾ ਸੀ। ਆਮ ਲੋਕੀ ਜਿਨ੍ਹਾਂ ਨੇ ਕਿਤੇ ਕੋਈ ਐਮਰਜੈਂਸੀ ਵੀ ਹੋਣੀ, ਕੋਈ ਚਾਹੇ ਮੈਡੀਕਲ ਐਮਰਜੈਂਸੀ ਹੋਵੇ, ਹਰ ਇੱਕ ਨੂੰ ਇੱਥੋਂ ਫਸ ਕੇ ਜਾਣਾ ਪੈਂਦਾ ਸੀਗਾ। ਸੋ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਭੁਲੱਥ ਨੂੰ ਡੀਕੰਜੈਸਟ ਕਰਨ ਲਈ, ਪਲੱਸ ਦੁਕਾਨਦਾਰਾਂ ਦੀ ਜਿਹੜੀ ਸੇਲ ਵਧਾਉਣ ਲਈ ਵੀ, ਕਿ ਬਈ ਉਹਨੂੰ ਕੱਲ ਚਾਰ ਗਾਹਕ ਆਉਣ, ਉਹਨਾਂ ਨੂੰ ਇਹ ਨਾ ਹੋਵੇ ਕਿ ਯਾਰ ਭੁਲੱਥ ਕੀ ਜਾਣਾ, ਉੱਥੇ ਤੇ ਭੀੜ 'ਚ ਫਸੇ ਰਹਿੰਦੇ, ਆਪਾਂ ਉਹਦੇ ਨਾਲੋਂ ਜਲੰਧਰ ਚੱਲ ਜਾਈਏ। ਸੋ ਉਸ ਚੀਜ਼ ਨੂੰ ਵਧਾਉਣ ਲਈ, ਇੱਥੇ ਨੂੰ ਇਹਦੀ ਪ੍ਰੋਗਰੈਸ ਕਰਨ ਲਈ ਅੱਜ ਇਹ ਜਿਹੜੀ ਪਾਰਕਿੰਗ ਲੋਕਾਂ ਨੂੰ ਸਮਰਪਿਤ ਕੀਤੀ ਗਈ। ਕਿ ਆਪਾਂ ਇੱਕ ਸੈਰਗਾਹ ਬਣਾਉਣਾ ਚਾਹੁੰਦੇ ਹਾਂ ਆਪਣੀ ਕਾਲੀ ਵੇਈ। ਰੀਜ਼ਨ ਇਹ ਆ, ਜਿੱਦਾਂ ਚੰਡੀਗੜ੍ਹ ਲੇਕ ਆ, ਲੇਕ ਤੇ ਲੋਕੀ ਚੰਡੀਗੜ੍ਹ ਦੇ ਘਰਾਂ ਦਾ ਮੁੱਲ ਵੀ ਪਤਾ ਕਿਉਂ ਆ? ਕਿਉਂਕਿ ਉੱਥੇ ਲੇਕ ਆ ਤੇ ਉੱਥੇ ਹਰਿਆਵਲ ਆ। ਉਸੇ ਤਰੀਕੇ ਆਪਾਂ ਵੀ ਜਿਹੜਾ ਉਹ ਏਰੀਆ ਦਾ ਵੀ ਰੇਟ ਵਧੂਗਾ, ਕੱਲ ਨੂੰ ਲੋਕੀ ਵੀ ਖੁਸ਼ ਹੋਣਗੇ ਉਸ ਪਾਸੇ ਨੂੰ ਰਹਿ ਕੇ। ਭੁਲੱਥ ਦੇ ਵਿੱਚ ਕੋਈ ਕਲੱਬ ਹਾਊਸ ਫੈਸਿਲਿਟੀ ਤੇ ਹੈ ਨਹੀਂ। ਜਲੰਧਰ ਜਿਮਖਾਨਾ ਹੈ, ਭੁਲੱਥ 'ਚ ਹੈ ਨਹੀਂਗਾ। ਅਸੀਂ ਉਹ ਵੀ ਲੈ ਕੇ ਆ ਰਹੇ ਹਾਂ। ਸੋ ਅਸੀਂ ਬੇਸਿਕ ਤੋਂ ਬੇਸਿਕ ਤੱਕ ਲੈ ਕੇ ਜਾ ਰਹੇ ਹਾਂ ਕਿ ਜੇ ਇੱਕ ਜਣਾ ਵੀ ਭੁਲੱਥ 'ਚ ਚਾਹੂਗਾ ਕਿ ਮੈਂ ਖੇਡਣਾ, ਮੈਂ ਕੋਈ ਫਿਜ਼ੀਕਲ ਐਕਟੀਵਿਟੀ ਕਰਨੀ, ਉਹਨੂੰ ਵੀ ਉਹ ਫੈਸਿਲਿਟੀ ਦਵਾਈ ਜਾਊ। ਕੱਲ ਨੂੰ ਲੋੜ ਪਵੇ, ਮੈਨੂੰ ਲੱਗਦਾ ਭੁਲੱਥ 'ਚ ਸਵਿਮਿੰਗ ਬਹੁਤ ਘੱਟ ਜਣਿਆਂ ਨੂੰ ਆਉਂਦੀ ਹੋਊਗੀ, ਆਪਾਂ ਸਵਿਮਿੰਗ ਪੂਲ ਵੀ ਬਣਾਉਣਾ, ਕਿਉਂਕਿ ਜੇ ਮੈਨੂੰ ਨਹੀਂ ਸਿੱਖਣ ਨੂੰ ਮੌਕਾ ਮਿਲਿਆ, ਪਰ ਮੇਰੇ ਆਉਣ ਵਾਲੀ ਪੀੜ੍ਹੀ ਨੂੰ ਮੌਕਾ ਮਿਲੇ, ਉਹ ਉਹ ਤੈਰਾਕ ਤੇ ਬਣ ਸਕਣ, ਘੱਟੋ ਘੱਟ ਆਪਣੀ ਜਾਨ ਬਚਾਉਣ ਜੋਗਾ ਲਾਈਫ ਸਕਿੱਲ ਜਿਹੜਾ ਉਹਨਾਂ 'ਚ ਜ਼ਰੂਰ ਆਵੇ।
ਭੁਲੱਥ ਨੂੰ ਜਿਹੜੀ ਮੁੱਖ ਲੋੜ ਸੀ ਪਾਰਕਿੰਗ ਦੀ, ਅੱਜ ਪਾਰਕਿੰਗ ਲੋਕ ਸਮਰਪਿਤ ਹੋਈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਵਧਾਈ ਦੇਣਾ ਚਾਹੁੰਦਾ ਭੁਲੱਥ ਪੂਰੇ ਨੂੰ, ਕਿਉਂਕਿ ਭੁਲੱਥ ਕਸਬੇ 'ਚ ਭਾਵੇਂ ਜਿਹੜੇ ਲੋਕੀ ਰਹਿੰਦੇ, ਉਹ ਤਾਂ ਚਲੋ ਭੁਲੱਥ ਦੀ ਪਾਰਕਿੰਗ ਤਾਂ ਵਰਤਣਗੇ, ਪਲੱਸ ਜਿਹੜੇ ਪਿੰਡਾਂ ਤੋਂ ਆਸੇ-ਪਾਸਿਓਂ ਆਉਂਦੇ ਆ ਇੱਥੇ ਸ਼ਾਪਿੰਗ ਕਰਨ, ਖਰੀਦਦਾਰੀ ਕਰਨ, ਉਹਨਾਂ ਲਈ ਬਹੁਤ ਵੱਡੀ ਸਹੂਲਤ ਆ। ਨਾਲੇ ਸਭ ਤੋਂ ਵੱਡੀ ਗੱਲ ਹੈ, ਵੇਖੋ ਆਪਾਂ ਕਿਸੇ ਤੇ ਕੋਈ ਪਨਿਸ਼ਮੈਂਟ ਜਿਹਨੂੰ ਕਹਿ ਸਕਦੇ, ਜਿੱਦਾਂ ਚਲਾਨ ਕੱਟਣਾ ਜਾਂ ਫਲਾਣਾ ਕਰਨਾ, ਅਗਲੇ ਨੂੰ ਜੇ ਰਾਹ ਦਵਾਂਗੇ ਤਾਂ ਹੀ ਕੋਈ ਚੀਜ਼ ਨੂੰ ਇੰਪਲੀਮੈਂਟ ਕਰ ਸਕਦੇ ਆ। ਅਗਲੇ ਨੂੰ ਆਪਾਂ ਗੱਡੀ ਹਰ ਇੱਕ ਬੰਦਾ ਵਰਤਦਾ, ਉਹਨੇ ਕਿਤੇ ਤੇ ਖੜੀ ਕਰਨੀ ਤੇ ਉਹਦੀ ਮਜਬੂਰੀ ਹੋ ਜਾਂਦੀ ਸੀ ਸੜਕ ਤੇ ਖੜੀ ਕਰਨੀ। ਸੜਕ ਤੇ ਖੜੀ ਕਰਨ ਨਾਲ ਪਿੱਛੇ ਜਾਮ ਲੱਗ ਜਾਂਦਾ ਸੀ। ਆਮ ਲੋਕੀ ਜਿਨ੍ਹਾਂ ਨੇ ਕਿਤੇ ਕੋਈ ਐਮਰਜੈਂਸੀ ਵੀ ਹੋਣੀ, ਕੋਈ ਚਾਹੇ ਮੈਡੀਕਲ ਐਮਰਜੈਂਸੀ ਹੋਵੇ, ਹਰ ਇੱਕ ਨੂੰ ਇੱਥੋਂ ਫਸ ਕੇ ਜਾਣਾ ਪੈਂਦਾ ਸੀਗਾ। ਸੋ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਭੁਲੱਥ ਨੂੰ ਡੀਕੰਜੈਸਟ ਕਰਨ ਲਈ, ਪਲੱਸ ਦੁਕਾਨਦਾਰਾਂ ਦੀ ਜਿਹੜੀ ਸੇਲ ਵਧਾਉਣ ਲਈ ਵੀ, ਕਿ ਬਈ ਉਹਨੂੰ ਕੱਲ ਚਾਰ ਗਾਹਕ ਆਉਣ, ਉਹਨਾਂ ਨੂੰ ਇਹ ਨਾ ਹੋਵੇ ਕਿ ਯਾਰ ਭੁਲੱਥ ਕੀ ਜਾਣਾ, ਉੱਥੇ ਤੇ ਭੀੜ 'ਚ ਫਸੇ ਰਹਿੰਦੇ, ਆਪਾਂ ਉਹਦੇ ਨਾਲੋਂ ਜਲੰਧਰ ਚੱਲ ਜਾਈਏ। ਸੋ ਉਸ ਚੀਜ਼ ਨੂੰ ਵਧਾਉਣ ਲਈ, ਇੱਥੇ ਨੂੰ ਇਹਦੀ ਪ੍ਰੋਗਰੈਸ ਕਰਨ ਲਈ ਅੱਜ ਇਹ ਜਿਹੜੀ ਪਾਰਕਿੰਗ ਲੋਕਾਂ ਨੂੰ ਸਮਰਪਿਤ ਕੀਤੀ ਗਈ।
ਤੇ ਨਾਲ ਦੀ ਨਾਲ ਮੈਂ ਸਾਰੇ ਆਪਣੀ ਟੀਮ ਦਾ, ਸਾਡੇ ਈਓ ਸਾਹਿਬ ਦਾ, ਸਾਡੇ ਪ੍ਰਧਾਨ ਸਾਹਿਬ ਦਾ, ਸਾਡੇ ਐਮਸੀ ਸਾਹਿਬਾਨਾਂ ਦਾ, ਸਾਡੀ ਸਾਰੀ ਟੀਮ ਦਾ, ਸਰਕਾਰ ਦਾ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿ ਜਿਨ੍ਹਾਂ ਸਦਕਾ ਕਿ ਇੱਕ ਸੋਚ ਸੀਗੀ, ਉਹਨਾਂ ਨਾਲ ਗੱਲ ਸ਼ੇਅਰ ਕੀਤੀ, ਨਾਲ ਸਾਡੀ ਟੀਮ ਨੇ ਸਾਡਾ ਸਾਥ ਦਿੱਤਾ ਤੇ ਅੱਜ ਇਹ ਪੋਸੀਬਲ ਹੋ ਸਕਿਆ। ਅੱਜ ਇਹ ਗਰਾਊਂਡ ਤੇ ਆ। ਮੈਂ ਅੱਗੇ ਵੀ ਗੱਲ ਕਰਦਾ, ਭੁਲੱਥ 'ਚ ਥੋੜੀ ਵੀਡੀਓ ਕਲਚਰ ਜ਼ਿਆਦਾ ਆ। ਮੈਂ ਅੱਜ ਇੱਥੇ ਮੌਕੇ ਤੇ ਇੱਕ ਵਾਰੀ ਚੱਜ ਨਾਲ ਵੀਡੀਓ ਬਣਾ ਕੇ ਦਿਖਾਇਓ ਜ਼ਰੂਰ ਕਿ ਅਸਲ 'ਚ ਆ, ਇੱਕ ਇੱਕ ਇੱਟ ਚੱਕ ਕੇ ਦਿਖਾ ਦਿਓ, ਇਹ ਨਾ ਕਹਿ ਦੇਣ ਕਿ ਫੇਸਬੁੱਕ ਤੇ ਬਣਾਤੀ। ਤੇ ਅਨਾਉਂਸਮੈਂਟ ਨਹੀਂ, ਬਣਾ ਕੇ ਫਿਰ ਸਮਰਪਿਤ ਕਰ ਰਹੇ ਆ, ਉਦਾਂ ਨਹੀਂ ਕਿਤੇ ਫੀਤਾ ਕੱਟਤਾ।
ਘੁੰਮਣ ਸਾਹਿਬ, ਇਸ ਤਰ੍ਹਾਂ ਹੈਗਾ ਕਿ ਲੋਕ ਨਾ ਦੁਕਾਨ ਦੇ ਨੇੜੇ ਪਾਰਕ ਕਰਨੀ ਜਿਹੜੀ ਆ ਗੱਡੀ ਆਪਣੀ ਪਾਰਕ ਕਰਨੀ ਥੋੜੀ ਜੀ ਚੰਗਾ ਸਮਝਦੇ ਆ, ਅਜਿਹੇ ਲੋਕਾਂ ਨੂੰ ਕੀ ਅਪੀਲ ਹੈਗੀ ਹੈ?
ਵੇਖੋ ਜੀ, ਮੇਰੀ ਬੇਨਤੀ, ਆਪਾਂ ਨਾ ਇੱਕ ਕੋਸ਼ਿਸ਼ ਤਾਂ ਸਾਡਾ ਇੱਕ ਇਹਦੇ ਨਾਲ ਇਹ ਪਾਇਲਟ ਪ੍ਰੋਜੈਕਟ ਆ, ਇਹ ਫਸਟ ਸਟੇਜ ਹੋ ਗਈ। ਸੈਕਿੰਡ ਸਟੇਜ ਅਸੀਂ ਕੋਸ਼ਿਸ਼ ਕਰਕੇ ਦੇਖਣੀ ਕਿ ਭੁਲੱਥ ਨੂੰ ਵਨ ਵੇ ਕਰਕੇ ਦੇਖੀਏ। ਵਨ ਵੇ ਇਨ ਦੀ ਸੈਂਸ, ਜਿਹੜਾ ਇਧਰੋਂ ਟ੍ਰੈਫਿਕ ਆਊਗਾ ਕਰਤਾਰਪੁਰ ਤੋਂ, ਉਹ ਜਿਹੜਾ ਨਡਾਲੇ ਵਾਲੇ ਪਾਸੇ ਤੱਕ ਸਿੱਧਾ ਜਾਊਗਾ, ਜਿਹੜਾ ਉਧਰੋਂ ਆਊਗਾ ਉਹ ਘੁੰਮ ਕੇ ਉੱਤੋਂ ਦੀ ਆਊਗਾ। ਪ੍ਰੋਬਲਮ ਉਦੋਂ ਆ ਜਾਂਦੀ ਜਦੋਂ ਸੀਜ਼ਨ ਆ ਜਾਂਦਾ, ਟਰੱਕ ਆ ਜਾਂਦੇ, ਟਰਾਲੇ ਆ ਜਾਂਦੇ, ਉਹ ਉਧਰੋਂ ਮੁੜ ਨਹੀਂ ਸਕਦੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਟਾਈਮ ਬਾਉਂਡ ਕਰੀਏ ਕਿਸੇ ਤਰੀਕੇ, ਜਾਂ ਇੱਕ ਟਾਈਮ ਰੱਖਾਂਗੇ ਕਿ ਟਰੱਕ ਜਿਹੜੇ ਆ ਸਵੇਰੇ ਛੇ ਤੋਂ ਅੱਠ ਵਜੇ ਜਾਂ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਜਿਹੜੇ ਲੰਘ ਜਾਣ, ਸਕੂਲ ਟਾਈਮ ਦਾ ਜਿਹੜਾ ਇਦਾਂ ਬੰਨ ਦਿਆਂਗੇ ਕਿ ਉਹ ਵਨ ਵੇ ਕਰਕੇ ਇੱਕ ਵਾਰੀ ਟਰਾਈ ਕਰਕੇ ਕੋਸ਼ਿਸ਼ ਕਰਾਂਗੇ। ਟਰਾਈ ਦਾ ਮਤਲਬ ਤੁਸੀਂ ਸਾਰੇ ਕਿ ਤੁਸੀਂ ਕਾਮਯਾਬ ਕਰਨਾ ਹੈ। ਜੇ ਤੁਹਾਨੂੰ ਲੱਗਾ ਕਿ ਯਾਰ ਇਹ ਕੰਮ ਸਹੀ ਹੈ, ਤੁਹਾਨੂੰ ਇਹ ਸੌਖ ਹੋ ਗਈ ਹੈ, ਤਾਂ ਆਪਾਂ ਉਹਨੂੰ ਕੰਟੀਨਿਊ ਕਰਾਂਗੇ। ਜੇ ਉਹ ਨਾ ਹੋਇਆ ਤੇ ਆਪਾਂ ਉਹਨੂੰ ਫਿਰ ਜਿੱਦਾਂ ਹੈਗਾ ਉਸ ਤਰੀਕੇ ਚੱਲਦੇ ਰਵਾਂਗੇ।
ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਵੇਂ ਬੇਗੋਵਾਲ ਤੋਂ ਨਡਾਲਾ ਰੋਡ ਤੇ ਇੱਕ ਇੱਕ ਸੌ ਚੁਤਾਲੀ ਦੀ ਪਾਬੰਦੀ ਲੱਗੀ ਹੈ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਨੌ ਵਜੇ ਤੱਕ, ਤੇ ਲੋਕਾਂ ਦੀ ਮੰਗ ਹੈਗੀ ਹੈ ਕਿ ਤੁਸੀਂ ਘੁੰਮਣ ਸਾਹਿਬ ਧਿਆਨ 'ਚ ਲਿਆਓ ਕਿ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰਕੇ ਭੁਲੱਥ ਵਿੱਚ ਵੀ ਇਹੋ ਜਿਹੀ ਪ੍ਰੋਵੀਜ਼ਨ।
ਹਾਂ ਹਾਂ ਨਹੀਂ, ਇਹੀ ਕਰਨਾ। ਉਹ ਜਿਹੜਾ ਤੁਹਾਨੂੰ ਕਿਹਾ, ਮੈਂ ਲੇਮੈਨ ਵਰਡਸ ਚ ਕਹਿ ਦਿੰਦਾ ਕਿ ਰੀਜ਼ਨ ਇਹ ਹੈ ਕਿ ਕਈ ਵਾਰੀ ਜ਼ਿਆਦਾ ਟੈਕਨੀਕਲ ਇੱਕ ਸੌ ਚੁਤਾਲੀ ਮੈਂ ਕਹੀ ਜਾਵਾਂ, ਉਹਨਾਂ ਕਹਿਣਾ ਕੀ ਇੱਕ ਸੌ ਚੁਤਾਲੀ, what is that? ਮੈਂ ਲੇਮੈਨ ਟਰਮ 'ਚ ਕਹਿ ਰਿਹਾ ਕਿ ਟਾਈਮ ਫਿਕਸ ਕਰਾਂਗੇ। ਉਹ ਜਿਹੜਾ ਟਾਈਮ ਕੋਈ ਮੈਂ ਇਦਾਂ ਥੋੜਾ ਕਿ ਕਾਗਜ਼ ਤੇ ਲਿਖ ਦੇਣਾ, ਉਹਦਾ ਕਾਨੂੰਨੀ ਉਹਦਾ ਜਿਹੜਾ ਆ ਉਹ ਬਿਲਕੁਲ ਉਹਦਾ ਹੋਊਗਾ ਰੈਪਰਕਸ਼ਨਸ ਆਲਸੋ।
ਘੁੰਮਣ ਸਾਹਿਬ, ਆਉਣ ਵਾਲੇ ਦਿਨਾਂ 'ਚ ਹਲਕਾ ਭੁਲੱਥ 'ਚ ਕਿਹੜਾ ਨਵਾਂ ਵਿਕਾਸ ਕਾਰਜ ਹੋਣ ਜਾ ਰਿਹਾ?
ਇੱਕ ਤਾਂ ਤੁਹਾਡੇ ਮੂਹਰੇ ਆ, ਦੂਸਰਾ ਇੱਕ ਆਪਾਂ ਆਪਣੀ ਤੁਹਾਨੂੰ ਪਤਾ ਹੈ ਜਿਹੜੀ ਜੱਦੀ ਜ਼ਮੀਨ ਆ ਸਾਡੀ, ਸਾਡੀ ਪਰਿਵਾਰ ਦੀ ਜੱਦੀ ਜ਼ਮੀਨ, ਤੇ ਨਾਲ ਜਿਹੜੀ ਇਹ ਜਿਹੜੇ ਕਬੱਡੀ ਟੂਰਨਾਮੈਂਟ ਇੱਥੇ ਬਹੁਤ ਵਧੀਆ ਕਰਾਉਂਦੇ ਆ ਜਿਹੜੇ ਬੱਲ ਬ੍ਰਦਰਜ਼ ਆ, ਉਹਨਾਂ ਵੱਲੋਂ ਜਿਹੜਾ ਆ ਉੱਥੇ ਇੱਕ ਅਕੈਡਮੀ ਖੋਲੀ ਗਈ। ਉਹ ਜ਼ਮੀਨ ਦੀ ਕੀਮਤ ਜੇ ਚੈੱਕ ਕਰਨੀ ਤਾਂ ਇੱਥੇ ਸਾਰੇ ਖੜੇ, ਉਹਨਾਂ ਨੂੰ ਪਤਾ ਆ ਉਹ ਸਾਡੀ ਘਰ ਦੀ ਆਪਦੀ ਜ਼ਮੀਨ ਹੈ। ਉਹ ਇਸੇ ਕਰਕੇ ਦਿੱਤੀ ਹੈ ਕਿ ਬਈ ਲੋਕੀ ਵਰਤਣ। ਨਾਲ ਇੱਥੇ ਨਹੀਂ ਗੱਲ ਮੁੱਕ ਨਾਲ। ਹਾਂਜੀ, ਅੱਛਾ, ਇੱਕ ਹੋਰ ਚੀਜ਼ ਆਪਾਂ ਕਰ ਰਹੇ ਹਾਂ। ਇੱਕ ਜਦੋਂ ਇਹ ਪ੍ਰੋਜੈਕਟ ਅਸੀਂ ਸੋਚਿਆ ਸੀ, ਇਹਦੇ ਨਾਲ ਆਪਾਂ ਇੱਕ ਹੋਰ ਚੀਜ਼ ਸੋਚੀ ਸੀ। ਇਹ ਸੋਚੀ ਸੀ ਕਿ ਆਪਾਂ ਇੱਕ ਸੈਰਗਾਹ ਬਣਾਉਣਾ ਚਾਹੁੰਦੇ ਹਾਂ ਆਪਣੀ ਕਾਲੀ ਵੇਈ ਤੇ। ਰੀਜ਼ਨ ਇਹ ਆ, ਜਿੱਦਾਂ ਚੰਡੀਗੜ੍ਹ ਲੇਕ ਆ, ਲੇਕ ਤੇ ਲੋਕੀ ਚੰਡੀਗੜ੍ਹ ਦੇ ਘਰਾਂ ਦਾ ਮੁੱਲ ਵੀ ਪਤਾ ਕਿਉਂ ਆ? ਕਿਉਂਕਿ ਉੱਥੇ ਲੇਕ ਆ ਤੇ ਉੱਥੇ ਹਰਿਆਵਲ ਆ। ਉਸੇ ਤਰੀਕੇ ਆਪਾਂ ਵੀ ਜਿਹੜਾ ਉਹ ਏਰੀਆ ਦਾ ਵੀ ਰੇਟ ਵਧੂਗਾ ਕੱਲ ਨੂੰ, ਲੋਕੀ ਵੀ ਖੁਸ਼ ਹੋਣਗੇ ਉਸ ਪਾਸੇ ਨੂੰ ਰਹਿ ਕੇ। ਜਿਹੜਾ ਕਾਲੀ ਵੇਈ ਦੇ ਆਸ-ਪਾਸ ਇੱਕ ਤਾਂ ਉਹਦੀ ਸਾਫ਼ ਸਫਾਈ ਰਹੂਗੀ, ਉੱਥੇ ਪਾਰਕਿੰਗ ਸਿਸਟਮ ਵਧੀਆ ਰਹੂਗਾ, ਇੱਕ ਸੈਰਗਾਹ ਹੋਊਗੀ, ਲੋਕੀ ਉੱਥੇ ਪਲਾਂਟੇਸ਼ਨ ਹੋਊਗੀ ਕਿ ਸੈਰ ਕਰ ਸਕਣ। ਨਾਲ ਇੱਕ ਚੀਜ਼ ਮੈਂ ਥੋੜੀ ਜਿਹੀ ਐਡਵਾਂਸ ਇਹ ਵੀ ਦੱਸ ਦੇਣਾ, ਆਪਾਂ ਇੱਥੇ ਭੁਲੱਥ ਦੇ ਵਿੱਚ ਕੋਈ ਕਲੱਬ ਹਾਊਸ ਫੈਸਿਲਿਟੀ ਤੇ ਹੈ ਨਹੀਂ ਨਾ। ਜਲੰਧਰ ਜਿਮਖਾਨਾ ਹੈ, ਭੁਲੱਥ 'ਚ ਹੈ ਨਹੀਂਗਾ।
ਅਸੀਂ ਉਹ ਵੀ ਲੈ ਕੇ ਆ ਰਹੇ ਹਾਂ। ਅਸੀਂ ਉਹਦੇ ਵਿੱਚ ਇੱਕ, ਜਿੱਦਾਂ ਮੈਂ ਦੇਖਦਾ ਹੁੰਦਾ ਕਿ box cricket is a concept, box cricket the concept ਲੈ ਕੇ ਆ ਰਹੇ, ਕਿਉਂਕਿ ਹੁਣ ਗਰਾਊਂਡਾਂ 'ਚ ਲੋਕੀ ਜ਼ਿਆਦਾ ਫੀਲਡਰ ਨਹੀਂ ਮਿਲਦੇ। ਮੈਂ ਵੀ ਆਪ ਹੀ ਖੇਲਦਾ ਰਿਹਾ, ਪਲੇਅਰ ਨਹੀਂ ਪੂਰੇ ਹੁੰਦੇ, ਬਾਕਸ ਕ੍ਰਿਕਟ 'ਚ ਦੋ ਬੰਦੇ ਵੀ ਖੇਡ ਸਕਦੇ। ਸੋ ਸਾਡੀ ਕੋਸ਼ਿਸ਼ ਆ ਉਹ ਨਾਲ ਟੈਨਿਸ ਕੋਰਟ, ਨਾਲ ਬੈਡਮਿੰਟਨ ਕੋਰਟ, ਤੇ ਕੋਸ਼ਿਸ਼ ਕਰਾਂਗੇ ਨਾਲ ਸਕੁਆਸ਼। ਸ਼ਾਇਦ ਤੁਸੀਂ ਸੁਣਿਆ ਹੋਵੇ, ਸਕੁਆਸ਼ 'ਚ ਤਾਂ ਇੱਕ ਜਣਾ ਵੀ ਖੇਡ ਸਕਦਾ, ਦੂਜਾ ਪਲੇਅਰ ਵੀ ਨਹੀਂ ਚਾਹੀਦਾ। ਸੋ ਅਸੀਂ ਬੇਸਿਕ ਤੋਂ ਬੇਸਿਕ ਤੱਕ ਲੈ ਕੇ ਜਾ ਰਹੇ ਹਾਂ ਕਿ ਜੇ ਇੱਕ ਜਣਾ ਵੀ ਭੁਲੱਥ 'ਚ ਚਾਹੂਗਾ ਕਿ ਮੈਂ ਖੇਡਣਾ, ਮੈਂ ਕੋਈ ਫਿਜ਼ੀਕਲ ਐਕਟੀਵਿਟੀ ਕਰਨੀ, ਉਹਨੂੰ ਵੀ ਉਹ ਫੈਸਿਲਿਟੀ ਦਵਾਈ ਜਾਊਗੀ। ਪਲੱਸ ਪ੍ਰੋਵੀਜ਼ਨ ਦੇ ਰਹੇ ਹਾਂ ਉਸ ਕਲੱਬ ਹਾਊਸ 'ਚ ਪਲਾਨ ਅਸੀਂ ਤਿਆਰ ਕਰ ਰਹੇ ਹਾਂ ਕਿ ਉਹਦੇ 'ਚ ਆਪਾਂ ਕੱਲ ਨੂੰ ਲੋੜ ਪਵੇ, ਮੈਨੂੰ ਲੱਗਦਾ ਭੁਲੱਥ 'ਚ ਸਵਿਮਿੰਗ ਬਹੁਤ ਘੱਟ ਜਣਿਆਂ ਨੂੰ ਆਉਂਦੀ ਹੋਊਗੀ, ਆਪਾਂ ਸਵਿਮਿੰਗ ਪੂਲ ਵੀ ਬਣਾਉਣਾ, ਕਿਉਂਕਿ ਜੇ ਮੈਨੂੰ ਨਹੀਂ ਸਿੱਖਣ ਨੂੰ ਮੌਕਾ ਮਿਲਿਆ, ਪਰ ਮੇਰੇ ਆਉਣ ਵਾਲੀ ਪੀੜ੍ਹੀ ਨੂੰ ਮੌਕਾ ਮਿਲੇ, ਉਹ ਉਹ ਤੈਰਾਕ ਤੇ ਬਣ ਸਕਣ, ਘੱਟੋ ਘੱਟ ਆਪਣੀ ਜਾਨ ਬਚਾਉਣ ਜੋਗਾ ਲਾਈਫ ਸਕਿੱਲ ਜਿਹੜਾ ਉਹਨਾਂ 'ਚ ਜ਼ਰੂਰ ਆਵੇ। ਤੇ ਉੱਥੇ ਆਪਾਂ ਅੱਗੇ ਪ੍ਰੋਵੀਜ਼ਨ ਰੱਖਾਂਗੇ, ਸਪੇਸ ਰੱਖਾਂਗੇ, ਜਦੋਂ ਹੋਰ ਪੈਸੇ ਆਏ ਤਾਂ ਆਪਾਂ ਉੱਥੇ ਸਵਿਮਿੰਗ ਪੂਲ ਵੀ ਜਿਹੜਾ ਓਲੰਪਿਕ ਸਾਈਜ਼ ਬਣਾਵਾਂਗੇ।
ਇਹ ਇਹਨਾਂ ਸਭ ਨੂੰ ਇਹ ਕਦੋਂ ਕੁ ਤੱਕ ਜਿਹੜਾ ਅਮਲੀ ਜਾਮਾ ਹੋ ਜਾਊਗਾ?
ਅਮਲੀ ਜਾਮਾ ਤਾਂ ਮੈਨੂੰ ਕਹੋ, ਮੈਂ ਕਾਹਲਾ ਬਹੁਤ, ਮੈਂ ਤਾਂ ਭਾਵੇਂ ਕੱਲ ਨੂੰ ਕਰਾਵਾਂ। ਰੀਜ਼ਨ ਇਹ ਹੈ ਕਿ ਇੱਕ ਪ੍ਰੋਸੈਸ ਆ, ਜਿੱਦਾਂ ਇਹਨੂੰ ਵੀ ਟਾਈਮ ਲੱਗ ਗਿਆ, ਇਹਨੂੰ ਡੇਢ ਕੁ ਸਾਲ ਲੱਗ ਗਿਆ ਹੋਣਾ ਸੀ, ਸਾਲ ਕੁ ਲੱਗ ਗਿਆ, ਸਾਲ ਅੱਠ ਅੱਠ ਨੌ ਮਹੀਨੇ ਇਹਨੂੰ ਲੱਗ ਗਏ। ਉਹ ਵੀ ਪ੍ਰੋਸੈਸ ਤਿਆਰ ਆ, ਪਲਾਨ ਤਿਆਰ, ਤੇ ਨਾਲ ਆਪਾਂ ਜਿੱਦਾਂ ਹੀ ਆਪਾਂ ਬਜਟ ਤਿਆਰ ਕਰਕੇ ਹੌਲੀ ਹੌਲੀ ਸਟੈਪਸ 'ਚ ਹੋਣਾ। ਜੇ ਕੰਗਾਲੀ ਤੇ ਬੁਰੇ ਹਾਲ ਨੂੰ ਟਾਈਮ ਲੱਗ ਗਿਆ ਤੇ ਜਾਮ ਲੱਗਣ ਨੂੰ ਟਾਈਮ ਲੱਗ ਗਿਆ, ਉਹਨੂੰ ਖੁੱਲਣ ਨੂੰ ਵੀ ਥੋੜਾ ਟਾਈਮ ਦੇ ਦਿਓ, ਕਰਕੇ ਦਵਾਂਗੇ ਜੀ।
ਬੀਤੇ ਕੱਲ ਆਮ ਆਦਮੀ ਪਾਰਟੀ ਦੀ ਲੁਧਿਆਣਾ ਪੱਛਮੀ 'ਚ ਜਿੱਤ ਹੋਈ ਬਾਰੇ ਕੀ ਕਹੋਗੇ?
ਮੈਂ ਜੀ ਉਹ ਲੋਕਾਂ ਦੀ ਜਿੱਤ ਹੋਈ ਅਸਲ 'ਚ। ਮੈਂ ਨਾ ਇਹ ਇਹ ਨਾ ਕੋਈ ਕਿਸੇ ਨੂੰ ਕਿਸੇ ਤਰੀਕੇ ਦਾ ਪਰਸਪੈਕਟਿਵ, ਹਰ ਚੀਜ਼ ਨੂੰ ਕੋਈ ਵੀ ਰੰਗ ਦਿੱਤਾ ਜਾ ਸਕਦਾ, ਪਰ ਹਕੀਕਤ ਅਸਲੀਅਤ ਇਹ ਆ ਕਿ ਸਰਕਾਰ ਦਾ ਬੰਦਾ ਜਿੱਤਿਆ, ਐਮਐਲਏ ਬਣਿਆ, ਉਹ ਲੋਕਾਂ ਦਾ ਭਲਾ ਹੋ ਗਿਆ। ਉਹ ਇੱਕ ਬੰਦਾ ਨਹੀਂ ਜਿੱਤਿਆ, ਉਹ ਪੂਰਾ ਹਲਕਾ ਜਿੱਤ ਗਿਆ। ਕਿਉਂਕਿ ਹੁਣ ਉੱਥੇ ਜਿਹੜੇ ਕੰਮ ਹੋਏ, ਕਈ ਕਹਿੰਦੇ ਇਹ ਕਹੀ ਜਾਂਦੇ ਜੀ ਇੱਕਦਮ ਇੱਥੇ ਕੰਮ ਹੀ ਬਹੁਤ ਕਰਤੇ, ਦੱਸ ਇਹ ਕਿਹੜਾ ਉਲਾਂਭਾ ਹੋਇਆ ਕਿ ਉੱਥੇ ਕੰਮ ਵੱਧ ਕਰਤੇ। ਮਤਲਬ ਕਹਿਣ ਦਾ ਮਤਲਬ ਕਿ ਲੋਕਾਂ ਲਈ all in all at the end ਉੱਤੇ ਜੋ ਮਰਜ਼ੀ ਚੱਲਦਾ ਰਹੇ, ਕੁਝ ਵੀ ਹੁੰਦਾ ਹੋਵੇ, ਲੋਕਾਂ ਦਾ ਭਲਾ ਕਿਹਦੇ ਚ ਆ ਉਹ ਹੋਣਾ ਚਾਹੀਦਾ। ਉਹ ਸਾਡੀ ਸਰਕਾਰ, ਸਾਡੀ ਪਾਰਟੀ ਕਰ ਰਹੀ ਹੈ, ਤੇ ਉਸ ਚੀਜ਼ ਦੀ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ। ਗੁੱਡ ਸਾਈਨ ਆ ਇਹ ਪੂਰੇ ਪੰਜਾਬ ਲਈ, ਆਪਣੀ ਇੱਥੇ ਦਾ ਵੀ। ਮੈਂ ਅੱਗੇ ਵੀ ਗੱਲ ਕਰਦਾ, ਇੱਕ ਚੀਜ਼ ਤਾਂ ਪੱਕੀ ਆ ਨਾ ਜੀ, ਆਪਾਂ ਇੱਥੋਂ ਆਪਣਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਰ ਇੱਥੇ ਜਿਹੜਾ ਮੌਜੂਦਾ ਬੰਦਾ ਹੈ ਉਹ ਆਮ ਆਦਮੀ ਪਾਰਟੀ ਦਾ ਨਹੀਂਗਾ, ਉਹ ਕਿਸੇ ਹੋਰ ਦਾ। ਪਰ ਫਿਰ ਵੀ ਕਿਸੇ ਤਰੀਕੇ ਦਾ ਕੋਈ ਇਦਾਂ ਦਾ ਊਣ ਤੁਹਾਡੇ ਨਾਲ ਕੋਈ ਵਿਤਕਰਾ ਤਾਂ ਨਹੀਂ ਆਪਣੀ ਸਰਕਾਰ ਨੇ ਕੀਤਾ। ਉਦਾਂ ਹੀ ਆਮ ਆਦਮੀ ਕਲੀਨਿਕ ਖੋਲੇ, ਉਦਾਂ ਹੀ ਜਿਹੜੇ ਸਕੂਲਾਂ ਦੇ ਵਿੱਚ ਕੰਮ ਕਰਾਏ ਗਏ, ਉਦਾਂ ਹੀ ਤੁਹਾਨੂੰ ਪਾਰਕਿੰਗ ਮਿਲੀ, ਉਦਾਂ ਹੀ ਸੜਕਾਂ ਦੇ ਵੀ ਕੰਮ ਜਿਹੜੇ ਕਰਵਾਏ ਜਾ ਰਹੇ ਆ। ਇਨੌਗਰੇਸ਼ਨ ਹੋਇਆ, ਬਣ ਗਿਆ ਨਾ ਜੀ ਸੜਕ। ਹਾਂ, ਇਹ ਜ਼ਰੂਰ ਹੈ, ਮੈਨੂੰ ਥੋੜੀ ਜਿਹੀ ਇਹ ਮਹਿਸੂਸ ਕਰਦਾ, ਮੈਂ ਤੁਹਾਨੂੰ ਵੀ ਇਹ ਦੱਸਣਾ ਚਾਹੁੰਦਾ, ਆਪਣੇ ਕਾਹਲੇ ਬਹੁਤ ਆ। ਅਜੇ ਸੜਕ ਬਣੀ ਨਹੀਂ ਸੀਗੀ ਤੇ ਆਪਾਂ ਕਹਿੰਦੇ ਲਾਈਨਾਂ ਕੱਚੀ ਤੇ ਥੋੜਾ ਲਾ ਦੇਣੀਆਂ, ਮਿੱਟੀ ਤੇ ਥੋੜਾ ਲਾ ਦੇਣੀਆਂ ਸੀ। ਜਦੋਂ ਮੈਨੂੰ ਪਿਛਲੀ ਵਾਰੀ ਵੀ ਕਿਹਾ ਸੀ ਲਾਈਨਾਂ ਲਾਉਣੀਆਂ, ਤਾਂ ਮੈਂ ਉਹ ਕਹਿਤਾ ਸੀਗਾ ਵੇਟ, ਨਵੀਂ ਬਣ ਜਾਣੀ, ਨਵੀਂ ਤੇ ਲਾਵਾਂਗੇ, ਥੱਲੇ ਆਪਾਂ ਕਰੋੜ ਦੋ ਕਰੋੜ ਕਿਉਂ ਵੇਸਟ ਕਰੀਏ ਲਾਈਨਾਂ ਲਾਉਣ ਤੇ। ਹੁਣ ਨਵੀਂ ਬਣ ਗਈ, ਲਾਈਨਾਂ ਵੀ ਲੱਗ ਗਈਆਂ।
ਘੁੰਮਣ ਸਾਹਿਬ, ਨਡਾਲਾ ਸੁਭਾਨਪੁਰ ਦੇ ਸੜਕ ਵਿੱਚ ਬਹੁਤ ਦੇਰੀ ਚੱਲ ਰਹੀ ਹੈ, ਉਸ ਬਾਰੇ ਕਹੋ।
ਸੋ ਉਹਦੇ 'ਚ ਚਲੋ ਇਹ ਦੱਸ ਦੇਣਾ ਜੀ, ਉਹ ਨਾ ਡਿਊ ਆ ਕਾਫੀ ਸਾਲਾਂ ਦੀ, ਮੇਰੇ ਟਾਈਮ ਦੀ ਨਹੀਂ, ਮੇਰੇ ਤੋਂ ਕਾਫੀ ਪਹਿਲਾਂ ਦੀ। ਹਾਂ, ਮੇਰੇ ਫਾਦਰ ਸਾਹਿਬ ਨੇ ਤੇ ਉਦੋਂ ਦੇ ਮੰਤਰੀ ਸਾਹਿਬ ਕੁਲਦੀਪ ਧਾਲੀਵਾਲ ਜੀ ਨੇ, ਉਦੋਂ ਉਹਨਾਂ ਦੀ ਦੋਨਾਂ ਦੀ ਕੋਲੈਬੋਰੇਸ਼ਨ ਦੇ ਕਰਕੇ ਨਾ ਸਾਨੂੰ ਬਤਾਲੀ ਕਰੋੜ ਰੁਪਇਆ ਮਿਲ ਗਿਆ।
ਪਰ ਉਹਦੇ ਵਿੱਚ ਮੈਂ ਤਾਂ ਤੁਹਾਨੂੰ ਇਹੀ ਗੱਲ ਅੰਦਰ ਵੀ ਕਹਿ ਕੇ ਹਟਿਆ ਕਿ ਵੇਖੋ, ਕ੍ਰੈਡਿਟ ਦੀ ਗੱਲ, ਜੇ ਮੈਨੂੰ ਇਹਦਾ ਕ੍ਰੈਡਿਟ ਛੱਡਣਾ ਪੈਂਦਾ ਨਾ ਜੀ, ਮੈਂ ਕਹਿੰਦਾ ਜੀ ਠੀਕ ਹੈ, ਮੇਰੀ ਟੀਮ ਦਾ ਕ੍ਰੈਡਿਟ ਆ, ਮੇਰੀ ਟੀਮ ਨੇ ਕੀਤਾ ਇਹ ਕੰਮ, ਮੇਰੀ ਉਹਦੇ 'ਚ ਉਹ ਨਿਗਾ। ਪਰ ਉਹਦੇ 'ਚ ਕ੍ਰੈਡਿਟ ਵਾਰ ਦੇ ਚੱਕਰ ਦੇ ਵਿੱਚ ਇੱਕ ਬੰਦਾ ਜਿਹੜਾ ਤੁਹਾਡੇ ਆਪਣੇ ਪਰਿਵਾਰ 'ਚ ਹੀ ਲਾ ਲਓ ਉਦਾਹਰਣ, ਕਿ ਤੁਸੀਂ ਮੰਨ ਲਓ ਤੁਹਾਡੇ ਘਰ 'ਚ ਬੱਚੇ ਹੋਣ, ਇੱਕ ਤੁਹਾਡੇ ਨਾਲ ਬਦਤਮੀਜ਼ੀ ਨਾਲ ਕੰਮ ਕਰਦਾ ਹੋਵੇ ਤੇ ਇੱਕ ਤੁਹਾਡੇ ਨਾਲ ਬਹੁਤ ਤੁਹਾਡੀ ਸੇਵਾ ਕਰਦਾ ਹੋਵੇ, ਤੁਸੀਂ ਜਦੋਂ ਕੱਲ੍ਹ ਨੂੰ ਜ਼ਮੀਨ ਜਾਇਦਾਦ ਲਿਖ- ਲਿਖਣੀ ਹੈ ਤੇ ਕਿਹਦਾ ਜ਼ਿਆਦਾ ਸੋਚੋਗੇ? ਉਹਦਾ ਹੀ ਨਾ ਜਿਹੜਾ ਤੁਹਾਡੇ ਨਾਲ ਪਿਆਰ ਕਰਦਾ, ਜਿਹੜਾ ਚੰਗਾ ਰੱਖਦਾ। ਉਸੇ ਤਰੀਕੇ ਇਹਦੇ 'ਚ ਵੀ ਹੋਇਆ। ਇਹਦੇ ਜਿਹੜੇ ਪੈਸੇ ਆਏ, ਉਹਦਾ ਕੰਮ ਸ਼ੁਰੂ ਹੋਣਾ ਸੀ, ਉਹਦੇ ਵਿੱਚ ਕੋਈ ਇਹੋ ਜਿਹਾ ਬੰਦਾ ਆ ਕੇ ਵੜ ਗਿਆ, ਕਹਿਣ ਨੂੰ ਇਦਾਂ ਛਾਤੀ ਠੋਕਣ ਲਈ ਠੱਕ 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 ਕਿ ਮੈਂ ਕਰਾਇਆ। ਅਸੀਂ ਫਿਰ ਉਹ ਤੋਂ ਮੈਸੇਜ ਇਹ ਲੱਗਾ ਕਿ ਫਿਰ ਕਰਾ ਲਾ। ਆ ਹੁੰਦਾ ਕੰਮ। ਹੁਣ ਪ੍ਰੋਬਲਮ ਇਹ ਆ, ਉਦੋਂ ਤੋਂ ਲੈ ਕੇ ਹੁਣ ਤੱਕ ਉਹਦਾ ਰਿਵਾਈਜ਼ ਐਸਟੀਮੇਟ 'ਚ ਸਤਾਰਾਂ ਕਰੋੜ ਦਾ ਫਰਕ ਪੈ ਗਿਆ। ਸਤਾਰਾਂ ਕਰੋੜ ਅਮਾਉਂਟ ਮੂੰਹ ਨਾਲ ਕਹਿ ਦੇਣੀ ਸੌਖੀ, ਸਤਾਰਾਂ ਕਰੋੜ ਕਿਸੇ ਕੋ ਹੋਵੇ ਨਾ, ਉਹ ਰਾਜਾ ਆ। ਉਹਨਾਂ ਅਮਾਉਂਟ ਜਿਹੜਾ ਉਹ ਐਡ ਕਰਾ ਕੇ ਬਹੁਤ ਜਲਦੀ ਮੈਂ ਤੁਹਾਨੂੰ ਨਾ ਵੇਰਵਾ ਦਊਂਗਾ, ਉਹਦੇ 'ਚ ਮੈਂ ਨਾਲ thank you ਵੀ ਕਰੂੰਗਾ, ਤੁਹਾਨੂੰ ਦੱਸੂੰਗਾ ਕਿ ਕਿਹਦੇ ਕਰਕੇ, ਕਿਹਦੀ ਕਿਹਦੀ ਮਦਦ ਨਾਲ ਕੰਮ ਕਰਾਇਆ। ਤੇ ਮੇਰਾ ਇਹ ਤੁਹਾਡੇ ਨਾਲ ਵਾਅਦਾ, ਮੈਂ ਆਪਾਂ ਇਲੈਕਸ਼ਨ 'ਚ ਜਾਣਾ ਹੀ ਉਦੋਂ ਜਦੋਂ ਉਹ ਹੋ ਗਈ। ਨਾਲੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੀ ਬੇਨਤੀ ਹੈ, ਪੋਜ਼ਿਟਿਵ ਕੰਮ ਨੂੰ ਜ਼ਰੂਰ ਪ੍ਰਚਾਰਿਆ ਕਰੋ। ਨੱਬੇ ਪਰਸੈਂਟ ਆਪਣੇ ਰੋਡ ਚੰਗੇ ਆ ਨਾ ਜੀ, ਆਹ ਰੋਡ ਚੰਗਾ, ਇੱਥੋਂ ਜੇ ਭੋਗਪੁਰ ਜਾਣਾ ਚੰਗਾ ਹੈ ਨਾ ਜੀ, ਜੇ ਇੱਥੋਂ ਬੇਗੋਵਾਲ ਜਾਣਾ ਤਾਂ ਵੀ ਚੰਗਾ, ਬੇਗੋਵਾਲ ਤੋਂ ਨਡਾਲੇ ਜਾਣਾ ਤਾਂ ਵੀ ਚੰਗਾ। ਉਹਦਾ ਟੈਂਡਰ ਲੱਗ ਗਿਆ ਨਡਾਲੇ ਤੋਂ ਢਿਲਵਾਂ ਦਾ, ਮਹੀਨੇ ਦੇ ਵਿੱਚ ਉਹ ਕੰਮ ਸ਼ੁਰੂ ਹੋ ਜਾਣਾ। ਪੋਜ਼ਿਟਿਵ ਪਾਸਾ ਦਿਖਾ ਕੇ ਜਦੋਂ ਕਿਸੇ ਤੋਂ ਕੁਝ ਲੈਣਾ, ਉਹਦੀ ਕਹੋ ਕਿ ਬਹੁਤ ਸੋਹਣਾ ਕੰਮ ਕੀਤਾ, ਸ਼ਾਬਾਸ਼ ਤੇਰੇ, ਆ ਇੱਕ ਹੋਰ ਕਰ ਦੇ। ਇਹ ਨੀਤੀ ਰੱਖੀ ਆਪਾਂ ਤੇ ਜ਼ਿਆਦਾ ਚੰਗਾ ਰਹੂਗਾ। ਬਹੁਤ thank you.